ਇਹਦਾ ਸਮਰਥਨ ਕਿਸ ਰੂਪ 'ਚ ਕੀਤਾ ਜਾਵੇ, ਇਹ ਸਾਡੀ ਮਰਜ਼ੀ ਚੱਲੂਗੀ। ਜੇ ਵਧੀਕੀ ਦੁਸ਼ਮਣ ਤੇ ਹੋ ਜੇ, ਅਸੀਂ ਤਾਂ ਉਹਦੀ ਵੀ ਹਾਂ ਦਾ ਨਾਅਰਾ ਮਾਰਦੇ ਹਾਂ ਬਈ। ਜਿਹੜੀਆਂ ਸ਼ੰਭੂ ਤੇ ਬੈਠੀਆਂ ਨੇ, ਜਿਹੜੀਆਂ ਖਨੌਰੀ ਤੇ ਬੈਠੀਆਂ ਨੇ, ਵਖਰੇਵੇਂ ਸਾਡੇ ਸਟੈਂਡ ਕਰਦੇ ਨੇ, ਹੈਗੇ ਨੇ, ਰਲੇ ਨਹੀਂ ਅਸੀਂ ਉਹਨਾਂ ਨਾਲ, ਪਰ ਲਹਿਰ ਦੀਆਂ ਮੰਗਾਂ ਨੇ, ਕਿਸਾਨਾਂ ਦੀਆਂ ਮੰਗਾਂ ਨੇ। ਗੋਲੀਆਂ ਚੱਲੀਆਂ ਨੇ, ਅੱਥਰੂ ਗੈਸ ਡਿੱਗਿਆ ਤਾਂ ਉਹਨਾਂ ਦੀ ਖਾਤਰ ਡਿੱਗਿਆ। ਜਿਹੜੀਆਂ ਮੰਗਾਂ ਤੇ ਉਹ ਸੰਘਰਸ਼ ਜਥੇਬੰਦੀਆਂ ਸੰਘਰਸ਼ ਕਰਨ ਜਾ ਰਹੀਆਂ ਸੀ, ਉਹਨਾਂ ਮੰਗਾਂ ਨੂੰ ਜਾਇਜ਼ ਮੰਨਦਿਆਂ, ਠੀਕ ਮੰਨਦਿਆਂ ਤੇ ਉਹਦਾ ਸਮਰਥਨ ਕਰ। ਹੋਰ ਏਕਤਾ ਕੀ ਹੁੰਦੀ ਹੈ ਭਾਈ? 13 ਤਰੀਕ ਨੂੰ ਅੱਥਰੂ ਗੈਸ ਦੇ ਗੋਲੇ ਡਿੱਗਦੇ ਨੇ, 12 ਤਰੀਕ ਨੂੰ ਤੁਸੀਂ ਕੰਧਾਂ ਕੱਢਦੇ ਹੋ। 12 ਤਰੀਕ ਨੂੰ ਠੀਕ 12 ਵਜੇ ਬਰਨਾਲੇ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਮਤਾ ਪਾ ਕੇ ਤਬਕਿਆਂ ਦੀ ਮੰਗਾਂ ਜਥੇਬੰਦੀਆਂ ਦੇ ਨਾਲ ਸਾਂਝਾ ਮਤਾ ਪਾ ਕੇ ਇਸ ਗੱਲ ਦੀ ਨਿਖੇਧੀ ਕੀਤੀ ਹੈ ਕਿ ਸਰਕਾਰ ਸ਼ੰਭੂ ਤੇ ਖਨੌਰੀ ਬਾਰਡਰ ਤੇ ਕੰਧਾਂ ਕੱਢਣੀਆਂ ਬੰਦ ਕਰੇ। ਅਜੇ ਤਾਂ ਮੋਰਚਾ ਸ਼ੁਰੂ ਵੀ ਨਹੀਂ ਸੀ ਹੋਇਆ ਬਾਈ। ਨਾਲ ਆਪਾਂ ਇਹ ਗੱਲ ਕਹੀ ਹੈ ਵੀ ਜੇ ਉੱਥੇ 19 ਇੱਕੀ ਗੱਲ ਹੋ ਗਈ, ਅਸੀਂ ਚੁੱਪ ਕਰਕੇ ਬੈਠਣ ਵਾਲੇ ਨਹੀਂ ਹਾਂ। ਉਹ ਇਹ ਤਾਂ ਸਾਡੇ ਯੁੱਧ ਸਾਥੀ ਰਹੇ ਹੈ, ਇਹਨਾਂ ਦੇ ਨਾਲ ਤਾਂ ਅਸੀਂ ਸਾਂਝਾ ਦਿੱਲੀ ਦਾ ਮੋਰਚਾ ਜਿੱਤਿਆ ਹੈ। ਮੈਨੂੰ ਦੱਸੋ ਤੁਸੀਂ ਸਾਥੀਓ, ਦਿੱਲੀ ਦੇ ਵਿੱਚ ਮੁਸਲਮਾਨ ਔਰਤਾਂ ਨੇ ਸ਼ਹੀਨ ਬਾਗ ਦੇ ਵਿੱਚ ਆਪਦਾ ਅੰਦੋਲਨ ਕੀਤਾ। ਆਪਾਂ ਉਹਨਾਂ ਦੀ ਹਮਾਇਤ ਤੇ ਗਏ ਸੀ, ਇਹਨਾਂ ਨੇ ਬੁਲਾਇਆ ਸੀ ਆਪਾਂ ਨੂੰ? ਇੰਨੀ ਗਿਣਤੀ 'ਚ ਆਪਾਂ ਉਹਨਾਂ ਦੀ ਹਮਾਇਤ ਤੇ ਗਏ। ਦਿੱਲੀ 'ਚ ਪਹਿਲਵਾਨ ਕੁੜੀਆਂ ਨੇ ਆਪਦੀ ਵਧੀਕੀ ਦੇ ਖਿਲਾਫ ਪ੍ਰਦਰਸ਼ਨ ਕੀਤਾ ਜੰਤਰ ਮੰਤਰ ਦੇ ਵਿੱਚ। ਆਪਾਂ 400-500 ਬੁੜੀਆਂ ਨੂੰ ਲੈ ਕੇ ਦਿੱਲੀ ਦੇ ਨਾਕੇ ਤੋੜ ਕੇ ਉਹਨਾਂ ਦਾ ਸਮਰਥਨ ਕੀਤਾ। ਆਪਾਂ ਨੂੰ ਬੁਲਾਇਆ ਸੀ ਉਹਨਾਂ ਨੇ ਬਈ? ਮਣੀਪੁਰ ਦੀਆਂ ਔਰਤਾਂ ਨੂੰ ਬਾਜ਼ਾਰ 'ਚ ਨੰਗਿਆ ਕਰਕੇ ਜਦੋਂ ਫੇਰਿਆ ਇੱਕ ਫਿਰਕੇ ਦੇ ਬੰਦਿਆਂ ਨੇ, ਆਪਾਂ 5000 ਔਰਤਾਂ ਦਾ ਚੰਡੀਗੜ੍ਹ ਦੇ ਵਿੱਚ ਮੁਜ਼ਾਹਰਾ ਕੀਤਾ। ਆਪਾਂ ਨੂੰ ਕਿਸੇ ਨੇ ਸੱਦਿਆ ਸੀ? ਇਸ ਕਰਕੇ ਸਾਥੀਓ, ਅਸੀਂ ਐ ਲਲਾ ਲਲਾ ਕਰਕੇ ਕਿਸੇ ਦੇ ਮਗਰ ਲੱਗਣ ਵਾਲੇ ਤਾਂ ਹੈ ਨਹੀਂ।
ਅਸੀਂ ਕਿਸੇ ਦੀ ਰੀਸ ਕਰਕੇ ਮਗਰ ਲੱਗਣ ਵਾਲੇ ਹਾਂ। ਮੈਂ ਤੁਹਾਨੂੰ ਇੱਕ ਸਵਾਲ ਕਰਦਾ, ਕੌਮੀ ਇਨਸਾਫ ਮੋਰਚੇ ਦਾ ਮੋਰਚਾ ਦਿੱਲੀ ਲੱਗਿਆ, ਚੰਡੀਗੜ੍ਹ। ਸਾਨੂੰ ਬਹੁਤ ਸਾਰੇ ਸਾਥੀਆਂ ਨੇ ਸਵਾਲ ਕੀਤਾ ਵੀ ਉੱਥੇ ਕਿਉਂ ਨਹੀਂ ਜਾਂਦੇ? ਅਸੀਂ ਕਿਹਾ ਵੀ ਗੱਲ ਪੁੱਛ ਲਈਏ ਵੀ ਕੀ ਹੈ। ਉੱਥੋਂ ਪਤਾ ਕੀਤਾ ਵੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਲੱਗਿਆ ਉਹ ਮੋਰਚਾ। ਹੁਣ ਜਦੋਂ ਆਪਾਂ ਇਹ ਸਾਰੀ ਗੱਲ ਪੜਤਾਲੀ ਤਾਂ ਇਹ ਨਿਰਣਾ ਲਿਆ ਕਿ ਜਿਹੜੇ ਕੈਦੀਆਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਕਾਨੂੰਨ ਦੇ ਮੁਤਾਬਕ, ਉਹ ਕਿਸੇ ਜਾਤ ਦੇ ਹੋਣ, ਕਿਸੇ ਧਰਮ ਦੇ ਹੋਣ, ਉਹਨਾਂ ਨੂੰ ਜੇਲ੍ਹਾਂ ਚੋਂ ਬਾਹਰ ਕੱਢਣਾ ਚਾਹੀਦਾ। ਇਹ ਲੜਾਈ ਵੀ ਲੜੀ ਤੇ ਇਹ ਤੇ ਦੋ ਸੱਦੇ ਵੀ ਦਿੱਤੇ, ਕਿਉਂਕਿ ਸਾਡੀ ਸਮਝ ਦੀ ਗੱਲ ਇਹ ਕਹਿੰਦੀ ਸੀ। ਕੀ ਜ਼ਰੂਰੀ ਹੈ ਫਿਰ ਸਾਡੇ ਵਾਸਤੇ ਵੀ ਅਸੀਂ ਕੌਮੀ ਇਨਸਾਫ ਮੋਰਚੇ 'ਚ ਸ਼ਾਮਲ ਹੋਈਏ? ਜਿਹੜੀ ਗੱਲ ਸਾਨੂੰ ਠੀਕ ਲੱਗਦੀ ਹੈ, ਅਸੀਂ ਮੁੱਦੇ ਨੂੰ ਸਮਝਦੇ ਹਾਂ, ਪੜ੍ਹਦੇ ਹਾਂ, ਪੜ੍ਹ ਕੇ ਉਹਦੇ ਮਗਰ ਲੱਗਦੇ ਹਾਂ, ਫਿਰ ਇਹਦਾ ਸਮਰਥਨ ਕਰਦੇ ਹਾਂ ਤੇ ਉੱਥੋਂ ਤੱਕ ਜਾਂਦੇ ਹਾਂ ਜਿੱਥੋਂ ਤੱਕ ਇਹਦੀ ਜਿੱਤ ਨਾ ਹੋਵੇ। ਹੈਗੇ ਵਖਰੇਵੇਂ ਉਹਨਾਂ ਜਥੇਬੰਦੀਆਂ ਨਾਲ। ਇਹ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ ਗੱਲ, ਕੌਣ ਅਗਵਾਈ ਕਰ ਰਿਹਾ, ਕੌਣ ਨਹੀਂ ਕਰ ਰਿਹਾ, ਇਸ ਗੱਲ ਦਾ ਸਵਾਲ ਨਹੀਂ। ਇਸ ਗੱਲ ਦੀ ਖਾਤਰ ਆਏ ਹਾਂ ਮੈਦਾਨ 'ਚ, ਸਾਨੂੰ ਕਿਸੇ ਨੇ ਕਿਹਾ ਨਹੀਂ। ਇਸ ਗੱਲ ਦੀ ਖਾਤਰ ਸਾਰੇ ਪ੍ਰੋਗਰਾਮ ਛੱਡ ਕੇ ਚੰਡੀਗੜ੍ਹ ਦਾ ਅਣਮਿੱਥੇ ਸਮੇਂ ਦਾ ਮੋਰਚਾ ਅਣਮਿੱਥੇ ਸਮੇਂ ਵਾਸਤੇ ਮੁਲਤਵੀ ਕਰਕੇ ਮੈਦਾਨ 'ਚ ਖੜੇ ਆ। ਫਿਰ ਸਵਾਲ ਕਿਉਂ? ਤੁਸੀਂ ਉਹਨਾਂ 'ਚ ਕਦੋਂ ਜਾਓਗੇ? ਤੁਸੀਂ ਸ਼ੰਭੂ ਕਦੋਂ ਜਾਓਗੇ? ਤੁਸੀਂ ਦਿੱਲੀ ਕਦੋਂ ਜਾਓਗੇ? ਜਥੇਬੰਦੀਆਂ ਦਾ ਆਪਦਾ ਕੁਝ ਅਸੂਲ ਹੁੰਦਾ ਹੈ, ਕੁਝ ਜਾਬਤਾ ਹੁੰਦਾ ਹੈ। ਇੱਥੇ ਦਿੱਲੀ ਵਾਲੀਆਂ ਮੰਗਾਂ ਤੇ ਅਸੀਂ ਸੰਯੁਕਤ ਮੋਰਚਾ ਭਾਰਤ ਦਾ ਪਾਰਟ ਹਾਂ ਤੇ ਸੰਯੁਕਤ ਮੋਰਚਾ ਦੇ ਫੈਸਲਿਆਂ ਦੇ ਪਾਬੰਦ ਹਾਂ ਤੇ ਸੰਯੁਕਤ ਮੋਰਚੇ ਦੇ ਫੈਸਲੇ ਤੋਂ ਬਗੈਰ ਅਸੀਂ ਦਿੱਲੀ ਨੂੰ ਰਵਾਨਾ ਨਹੀਂ ਕਰ ਸਕਦੇ।
ਅੱਜ 7, 7:30 ਵਜੇ ਮੀਟਿੰਗ ਹੈ ਸਾਡੀ ਆਲ ਇੰਡੀਆ ਸੰਯੁਕਤ ਮੋਰਚੇ ਦੀ, ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ। ਉੱਥੇ ਜੇ ਕੋਈ ਫੈਸਲਾ ਹੋ ਜਾਂਦਾ ਹੈ, ਉਹ ਤੇ ਫੁੱਲ ਚਾੜ੍ਹਿਆ ਜਾਣਗੇ, ਕਿਉਂਕਿ ਉਹ ਸੰਯੁਕਤ ਮੋਰਚਾ ਆਲ ਇੰਡੀਆ ਦਾ ਫੈਸਲਾ ਹੋਊਗਾ, ਜਿਹਦਾ ਅਸੀਂ ਹਿੱਸਾ। ਜਿੰਨਾ ਚਿਰ ਤੱਕ ਉਧਰੋਂ ਫੈਸਲਾ ਨਹੀਂ ਹੁੰਦਾ, ਸਾਡੀ ਜਥੇਬੰਦੀ ਆਜ਼ਾਦ ਹੈ ਇਸ ਗੱਲ ਤੇ ਕਿ ਇਹ ਸ਼ੰਭੂ ਤੇ ਖਨੌਰੀ ਬਾਰਡਰ ਤੇ ਰੋਕੇ ਹੋਏ ਅੰਦੋਲਨ ਦੇ ਵਿੱਚ ਹੋਏ ਜ਼ਬਰ ਦੇ ਵਿਰੋਧ 'ਚ ਆਪਦੀ ਮਰਜ਼ੀ ਦਾ ਅਸੀਂ ਐਕਸ਼ਨ ਪਲਾਨ ਕਰਾਂਗੇ, ਉਹ ਐਕਸ਼ਨ ਅਸੀਂ ਕਰਾਂਗੇ। ਇਸ ਹਾਲਤ 'ਚ ਪਹੁੰਚਾਤਾ ਕਿ ਲੜਾਈ ਲੜਨੇ ਬਿਨਾਂ ਚਾਰਾ ਨਹੀਂ ਕੋਈ। ਨਾਲ ਇਹ ਵੀ ਗੱਲ ਉਜਾਗਰ ਹੋ ਗਈ ਕਿ ਕੋਈ ਵੀ ਲੜਾਈ ਕੋਈ ਇਕੱਲੀ ਜਥੇਬੰਦੀ ਲੜ ਕੇ ਜਿੱਤ ਨਹੀਂ ਸਕਦੀ। ਇਹ ਦਿੱਲੀ ਮੋਰਚੇ ਨੇ ਸਾਬਤ ਕੀਤਾ ਹੈ ਕਿ ਜੇ ਕੋਈ ਲੜਾਈ ਲੜਨੀ ਹੈ ਤਾਂ ਸਾਰਿਆਂ ਨੂੰ ਸਿਰ ਜੋੜਨੇ ਪੈਣੇ ਆ। ਜਿਹੜੀ ਇਹ ਗੱਲ ਹੈ, ਇਹ ਫਿਰ ਸੰਭਵ ਕਿਵੇਂ ਹੋਵੇ, ਇਹ ਲਾਗੂ ਕਿਵੇਂ ਹੋ ਸਕਦੀ ਹੈ? ਸਾਡੇ ਵਿਚਾਰਧਾਰਕ ਵਖਰੇਵੇਂ ਨੇ, ਉਹ ਸਾਨੂੰ ਇਕੱਠੇ ਨਹੀਂ ਹੋਣ ਦਿੰਦੇ ਤੇ ਇਕੱਠੇ ਹੋਏ ਬਿਨਾਂ ਕੋਈ ਲੜਾਈ ਨਹੀਂ ਜਿੱਤੀ ਜਾਂਦੀ। ਇਸ ਕਰਕੇ ਇਹ ਸਾਂਝ ਹੈ, ਇਹਨੂੰ ਪੁਗਾਇਆ ਕਿਵੇਂ ਜਾਵੇ? ਅਸੀਂ ਇਸ ਦਾ ਰਾਹ ਕੱਢਿਆ। ਪੰਜਾਬ ਦੀਆਂ ਜਥੇਬੰਦੀਆਂ ਪਹਿਲੀ ਵਾਰ 2020 ਚ ਇਕੱਠੀਆਂ ਹੋਈਆਂ।